ਸਫਲਤਾ ਖੰਨਾਪੋਲੀ ਸਬਲੋਂ ਲੁਟੇਰੇ ਗਰੋਪ ਦੇ ਪੰਜ ਮੈਂਬਰਾਂ ਨੂੰ ਕਾਬੂ ਕੀਤਾ ਗਿਆ ਇਹ ਗਰੋਪ ਪੁਲਿਸ ਦੀ ਵਰਦੀ 'ਚ ਮਾਰਦਾਤ ਨੂੰ ਅੰਜਾਮ ਦਿੰਦਾ ਸੀ ਪੁਲਿਸ ਨੇ ਇਹਨਾਂ ਕੋਲੋਂ ਤਿੰਨ ਕਾਰਾਂ 15 ਗ੍ਰਾਮ ਸੋਨੇ ਦੇ ਗਹਿਣੇ 6 ਮੋਬਾਈਲ ਪੁਲਿਸ ਦੀ ਵਰਦੀ ਅਤੇ 23 ਧਾਰ ਹਥਿਆਰ ਬਰਾਮਦ ਕੀਤੇ ਉਦੋਂ ਹੀ ਕਾਬੂ ਕੀਤੇ ਪੰਜੇ ਲੁਟੇਰੇ ਮਾਛੀਵਾੜਾ ਸਾਹਿਬ ਦੇ ਰਹਿਣ ਵਾਲੇ ਹਨ ਇਹਨਾਂ ਲੁਟੇਰਿਆਂ ਨੇ 11 ਵਾਰਦਾਤਾਂ ਮੰਨ ਲਈਆਂ ਜਿਨ੍ਹਾਂ ਵਿੱਚੋਂ 9 ਵਾਰਦਾਤਾਂ ਮਾਛੀਵਾੜਾ ਸਾਹਿਬ ਅਤੇ 2 ਵਾਰਦਾਤਾਂ ਲੁਧਿਆਣਾ ਵਿਖੇ ਕੀਤੀਆਂ ਗਈਆਂ ਸਨ ਮਾਨਯੋਗ ਸੀਨੀਅਰ ਕਪਤਾਨ ਪੁਲਿਸ ਖੰਨਾ ਸ਼੍ਰੀਮਤੀ ਅਮਨੀਤ ਖੰਡਨ ਮੈਮ ਉਹਨਾਂ ਦੇ ਸੁਪਰਵਾਈਜ਼ਨ ਲੀਡਰਸ਼ਿਪ ਅੰਦਰ ਖੰਨਾ ਪੁਲਿਸ ਰੈਗੂਲਰਲੀ ਬਹੁਤ ਮਾੜੇ ਅਨਸਰਾਂ ਦੇ ਖਿਲਾਫ ਰੈਗੂਲਰ ਕਾਰਵਾਈ ਕਰਦੇ ਰਹੀ ਹੈ ਇਸੇ ਲੜੀ ਦੇ ਵਿੱਚ ਸਾਨੂੰ ਇੱਕ ਵੱਡੀ ਸਫਲਤਾ ਮਿਲੀ ਜਦੋਂ ਅਸੀਂ ਇੱਕ ਲੁੱਟਾਂ ਖਵਾ ਕਰਨ ਵਾਲਾ ਜਿਹੜਾ ਗਰੋ ਜਿਹੜਾ ਪਿਛਲੇ 3-4 ਮਹੀਨੇ ਤੋਂ ਕਾਫੀ ਸਮਰਾਲਾ ਮਾਛੀਗੜਾ ਏਰੀਆ ਤੇ ਨਾਲ ਲੁਧਿਆਣਾ ਦੇ ਏਰੀਆ ਦੇ ਵਿੱਚ ਐਕਟਿਵ ਸੀਗਾ ਉਹਨੂੰ ਅਸੀਂ ਉਹਦੇ ਪੰਜ ਬੰਦੇ ਅਸੀਂ ਕਾਬੂ ਕੀਤੇ ਨੇ ਸਾਡੇ ਕੋਲ 5 ਤਰੀਕ ਨੂੰ 5 ਮਈ ਨੂੰ ਇੱਕ ਇਤਲਾਮ ਮਿਲ ਜੀ ਪਵਨਦੀਪ ਸਿੰਘ ਜਿਹੜਾ ਕਿ ਬਿਜੇ ਦਾ ਰਹਿਣ ਵਾਲਾ ਹੈ ਉਹ ਕਹਿੰਦਾ ਰਾਤੀ ਮੇ 2:30 ਵਜੇ ਆਪਣੀ ਗੱਡੀ ਤੇ ਬਿਜੇ ਰੋਡ ਤੇ ਵਾਪਸ ਆ ਰਿਹਾ ਸੀ ਮਾਛੀਵਾੜਾ ਸਾਈਡ ਤੋਂ ਤਾਂ ਉਹਦੀ ਗੱਡੀ ਦੇ ਅੱਗੇ ਇੱਕ ਗੱਡੀ ਲਾ ਕੇ ਬ੍ਰੀਜ਼ਾ ਗੱਡੀ ਚ ਚਾਰ ਨਾਮ ਲੂਮ ਵਿਅਕਤੀ ਸੀਗੇ ਜਿਨ੍ਹਾਂ ਨੇ ਉਹਨਾਂ ਨੂੰ ਆਪਣਾ ਘੇਰ ਕੇ ਉਹਦੀ ਕੁੱਟਮਾਰ ਕੀਤੀ ਤੇ ਉਦੋਂ ਉਹ ਦੋ ਫੋਨ ਉਹਦੇ ਪਰਸ ਤੇ ਕੁਝ ਹੋਰ ਕੀਮਤੀ ਸਮਾਨ ਜਿਹੜਾ ਖੋਲਿਆ ਸੀਗਾ ਡਿਊਰਿੰਗ ਇਨਵੈਸਟੀਗੇਸ਼ਨ ਨੇ ਚਾਰੇ ਬੰਦੇ ਜਿਹੜੇ ਆਡੈਂਟੀਫਾਈ ਹੋ ਗਏ ਸੀ ਅਸੀਂ ਚਾਰਾਂ ਨੂੰ ਜਿਹੜਾ ਰੈਸਟ ਕਰ ਲਿਆ ਤੇ ਉਸ ਤੋਂ ਬਾਅਦ ਅਸੀਂ ਇਹਨਾਂ ਤੇ 56 ਨੰਬਰ ਮਕਦਮਾ थाना ਮੱਛਵਾੜਾ ਦੇ ਵਿੱਚ 379 ਵੀ 394 170 ਅਨੁਸਾਰ ਤੇ 473 ਆਪੀਸੀ ਦੇ ਵਿੱਚ ਦਰਜ ਕਰ ਲਿਆ ਸੀ ਜਿਹੜੇ ਚਾਰ ਵਿਅਕਤੀ ਆ ਇਹਨਾਂ ਦੇ ਨਾਮ ਐ ਦੀਪ ਸਿੰਘ ਗੁਰਿੰਦਰ ਸਿੰਘ ਆਕਾਸ਼ਦੀਪ ਤੇ ਅਮਰਪ੍ਰੀਤ ਸਿੰਘ ਇਹ ਚਾਰੋਂ ਮੱਛਵਾੜਾ ਏਰੀਆ ਦੇ ਰਹਿਣ ਵਾਲੇ ਨੇ ਤੇ ਇਹਨਾਂ ਦੇ ਜਿਹੜੇ 25 ਤੋਂ 30 ਸਾਲ ਇਹਨਾਂ ਦੀ ਉਮਰ ਹੈ ਇਹਨਾਂ ਨੇ ਇਹ ਰਾਤ ਨੂੰ ਜਿਹੜੇ ਆਪਣੀ ਗੱਡੀਆਂ ਦੇ ਵਿੱਚ ਪੁਲਿਸ ਦੀ ਵਰਦੀ ਪਾ ਕੇ ਗੱਡੀਆਂ ਤੇ ਜਾਲੀ ਨੰਬਰ ਲਾ ਕੇ ਜਿਹੜੇ ਰਾਤ ਨੂੰ ਲੁੱਟਾਂ ਖਪਾਂ ਕਰਦੇ ਸੀ ਜਿਹੜੇ ਵਿਅਕਤੀ ਰਾਤ ਨੂੰ ਕਿਤੇ ਆਪਣੇ ਫੈਮਿਲੀ ਨਾਲ ਜਾਂ ਇਕੱਲੇ ਕਿਤੇ ਇੱਧਰ ਉੱਧਰ ਜਾਂਦੇ ਸੀ ਉਹਨਾਂ ਨੂੰ ਕਿਸੇ ਸੁਨਸਾਨ ਜਗ੍ਹਾ ਦੇ ਵਿੱਚ ਗੱਡੀ ਰੋਕ ਕੇ ਉਹਨਾਂ ਦੀ ਜਾਂ ਬਾਈਕ ਰੋਕ ਕੇ ਉਹਨਾਂ ਨੂੰ ਕੁੱਟਮਾਰ ਕਰਕੇ ਉਹਨਾਂ ਤੋਂ ਜਿਹੜਾ ਉਹਨਾਂ ਦਾ ਕੀਮਤੀ ਸਮਾਨ ਮੋਬਾਈਲ ਆਦਿ ਖੋਲ ਲੈਂਦੇ ਸੀ ਇਸ ਗਰੁੱਪ ਤੋਂ ਅਸੀਂ ਹੁਣ ਤੱਕ ਜਿਹੜੇ ਹੁਣ ਤੱਕ ਸਾਡੀ ਤਫ਼ਤੀਸ਼ ਦੇ ਵਿੱਚ ਅਸੀਂ ਇਹਨਾਂ ਦੇ ਤਿੰਨ ਗੱਡੀਆਂ ਜਿਹੜੀਆਂ ਇਹ ਅਲੱਗ-ਅਲੱਗ ਨੰਬਰ ਲਗਾ ਕੇ ਇੱਕ ਬਰੀਜ਼ਾ ਗੱਡੀ ਇੱਕ ਸਿਆਸ ਗੱਡੀ ਤੇ ਇੱਕ ਵਤਨਾ ਗੱਡੀ ਤਿੰਨ ਗੱਡੀਆਂ ਰਿਕਵਰ ਕੀ ਦਿੱਤੀਆਂ ਨੇ ਡੇਢ ਟੋਲੇ ਦੇ ਕਰੀਬ 골ਡ ਰਿਕਵਰ ਕੀਤਾ ਇੱਕ ਚਾਂਦੀ ਦਾ ਕੜਾ ਵਾਰਦਾਤ ਦੇ ਵਿੱਚ ਜਿਹੜੇ ਇਹ ਹਥਿਆਰ بیسਬਾਲ ਡੰਡੇ ਕਿਰਚਾਂ ਕਰਪਾਨ ਤੇ ਉਸ ਤੋਂ ਬਿਨਾ ਜਿਹੜੇ 6 ਮੋਬਾਈਲ ਹੈ ਜਿਹੜੇ ਅਸੀਂ ਜਿਹੜੇ ਇਹਨਾਂ ਨੇ ਵੱਖ-ਵੱਖ ਥਾਂ ਤੋਂ ਖੋਈ ਸੀਗੇ ਉਹ ਅਸੀਂ ਰਿਕਵਰ ਕੀਤੇ ਨੇ ਦੌਰਾਨ ਇਹ ਕਤਰੀਸ਼ ਅਸੀਂ ਇੱਕ ਵਿਅਕਤੀ ਹੋਰ ਹਰਦੀਪ ਸਿੰਘ ਗੁੱਲੂ ਪੰਜਵਾਂ ਜਿਹੜਾ ਦੋਸ਼ੀ ਹੈ ਉਹ ਅਰੈਸਟ ਕੀਤਾ ਉਹ ਤੋਂ ਅਸੀਂ ਦੋ ਫੋਨ ਰਿਕਵਰ ਕੀਤੇ ਨੇ ਜਿਹੜਾ ਹਰਦੀਪ ਸਿੰਘ ਗੁੱਲੂ ਹੈ ਇਹਨਾਂ ਨੂੰ ਇਹਨਾਂ ਤੋਂ ਚੋਰੀ ਦੇ ਮੋਬਾਈਲ ਖਰੀਦਦਾ ਸੀਗਾ ਤੇ ਬਦਲੇ ਚ ਇਹਨਾਂ ਨੂੰ ਨਸ਼ਾ ਸਪਲਾਈ ਕਰਦਾ ਸੀਗਾ ਅਸੀਂ ਇਸ ਗਰੁੱਪ ਨੂੰ ਗਰੁੱਪ ਦੇ ਜਿਹੜੇ ਵਿਅਕਤੀ ਐ ਪੰਜਾਂ ਦੋਸ਼ੀਆਂ ਨੂੰ ਅਸੀਂ ਇਹਨਾਂ ਦਾ ਰਿਮਾਂਡ ਲਿਆ ਤੇ ਹੁਣ 4 ਦਿਨ ਦੀ ਰਿਮਾਂਡ ਹੈ ਸਾਡੇ ਕੋਲੇ ਅਸੀਂ ਹੋਰ ਦੇਖਾਂਗੇ ਕਿ ਇਹਨਾਂ ਨੇ ਕਿਹੜੀ ਕਿਹੜੀ ਵਾਰਦਾਤਾ ਕੀਤੀਆਂ ਨੇ ਪਰ ਹੁਣ ਤੱਕ ਦੀ ਜਿਹੜੀ ਤਫਤੀਸ਼ ਦੇ ਵਿੱਚ ਇਹ ਟੋਟਲ 11 ਵਾਰਦਾਤਾ ਮੰਨੇ ਨੇ ਕਿ 9 ਸੀ ਸਮਰਾਲਾ ਮਾਛੀਵਾੜਾ ਏਰੀਆ 'ਚ ਕੀਤੀਆਂ ਦੋ ਲੁਧਿਆਣਾ ਸ਼ਹਿਰ ਦੇ ਵਿੱਚ ਕੀਤੀਆਂ ਤੇ ਇਸ ਇਹਨਾਂ ਦੇ ਘਰ ਫੜੇ ਜਾਣ ਨਾਲ ਅਸੀਂ ਸਾਨੂੰ ਲੱਗਦਾ ਕਿ ਹੁਣ ਜਿਹੜਾ ਸਮਰਾਲਾ ਮਾਛੀਵਾੜਾ ਏਰੀਆ ਦੇ ਵਿੱਚ ਹੋਰ ਇਸ ਤਰ੍ਹਾਂ ਦੀ ਕੋਈ ਕੋਈ ਗੈਰਕਾਨੂੰਨੀ ਜਿਹੜੀ ਚਪਟ ਮਾਰੀ ਹੈ ਜਾਂ ਸਨੇਚਿੰਗ ਹੈ ਉਹ ਵਾਰਦਾਤਾਂ ਨੂੰ ਕਾਫੀ ਠੱਲ ਉਹ ਗੀਤੇ ਇਸ ਤਰ੍ਹਾਂ ਦੀ ਵਾਰਦਾਤ ਅੱਗੇ ਨਹੀਂ ਹੋਉਗੀ ਜਿਹੜੀ ਇਹ ਇਹਨਾਂ ਕੋਲ ਦੋ ਵਰਦੀਆਂ ਸੀਗੀਆਂ ਇੱਕ ਪੰਜਾਬ ਪੁਲਿਸ ਦੇ ਸਪਾਹੀ ਰੈਂਕ ਦੀ ਵਰਦੀ ਹੈ ਤੇ ਕੇਐਸਆਈ ਰੈਂਕ ਦੀ ਹੈ ਤੇ ਰਾਤ ਨੂੰ ਵਰਦੀਆਂ ਪਾ ਕੇ ਤੇ ਗੱਡੀਆਂ ਤੇ ਜਾਲੀ ਨੰਬਰ ਲਾ ਕੇ ਜਿਹੜੇ ਲੋਕਾਂ ਨੂੰ ਇਸ਼ਾਰਾ ਕਰਕੇ ਰੋਕ ਲੈਂਦੇ ਸੀ ਉਸ ਤੋਂ ਬਾਅਦ ਉਹਨਾਂ ਤੋਂ ਲੁੱਟ ਮਾਰ ਕਰਦੇ ਸੀ ਜਿਆਦਾ ਇਹਨਾਂ ਦੀਆਂ ਹੁਣ ਤੱਕ ਜਿਹੜੀਆਂ 11 ਵਾਰਦਾਤਾਂ ਮੰਨੇ ਨੇ ਕਿ 9 ਸੀ ਸਮਰਾਲਾ ਮਾਛੀਗੜਾ ਦੇ ਏਰੀਏ ਦੇ ਵਿੱਚ ਕੀਤੀਆਂ ਨੇ ਤੇ ਦੋ ਲੁਧਿਆਣਾ ਦੇ ਵਿੱਚ ਕੀਤੀਆਂ ਇਹਦੇ ਨਾਲ ਸਾਡੇ ਦੋ ਪੁਰਾਣੇ ਕੇਸ ਵੀ ਜਿਹੜੇ ਸਪੇਸ ਹੋ ਗਏ ਨੇ ਇੱਕ ਸਮਰਾਲੇ ਦੇ ਵਿੱਚ 66 ਨੰਬਰ ਐਫ ਆਰ ਸੀ ਸੀਗੀ ਉਹਦੇ ਵਿੱਚ ਇੱਕ ਵਿਅਕਤੀ ਤੋਂ ਰਾਤ ਨੂੰ ਬਾਈਕ ਤੇ ਜਾ ਰਿਹਾ ਸੀਗਾ ਉਹਦੀਆਂ ਦੋ ਮੰਦਰੀਆਂ ਉਹਦੇ ਕੰਨਾਂ ਦੀ ਵਿੱਚ ਜਿਹੜੀਆਂ ਨੁੱਤੀਆਂ ਤੇ ਉਹਦੀ 골ਡ ਦੀ ਚੈਨ ਜਿਹੜੀ ਹੈ ਉਹਨਾਂ ਨੇ ਖੋ ਕਰ ਲਈ ਸੀ ਉਹ ਵੀ ਅਸੀਂ ਰਿਕਵਰ ਕਰਵਾ ਲਈਏ ਇਹ ਸਾਰੇ 25 ਤੋਂ ਲੈ ਕੇ 35 ਸਾਲ ਦੀ ਉਮਰ ਦੇ ਵਿੱਚ ਨੇ ਇਹਨਾਂ ਦੇ ਵਿੱਚੋਂ ਜਿਹੜੇ ਪੰਜਾਂ ਦੇ ਵਿੱਚੋਂ ਜਿਹੜੇ ਤਿੰਨ ਦੋਸ਼ੀਆਂ ਤੇ ਕੋਈ ਪਹਿਲਾਂ ਮੁਕੱਦਮਾ ਨਹੀਂ ਹੈ ਪਰ ਜਿਹੜੇ ਦੋ ਦੋਸ਼ੀ ਹੈ ਜਿਹੜਾ ਹਰਦੀਪ ਸਿੰਘ ਗੁੱਲੂ ਹੈ ਜਿਹੜਾ ਇਹਨਾਂ ਤੋਂ ਫੌਂਟਰੀ ਦਿੰਦਾ ਸੀਗਾ ਤੇ ਨਸ਼ਾ ਦਿੰਦਾ ਸੀ ਉਹ ਤੇ ਤਿੰਨ ਐਨ ਡੀ ਪੀ ਐਸ ਐਕਟ ਦੇ ਮੁਕੱਦਮੇ ਦਰਜ ਨੇ んなポリスのもじ